ਸ਼੍ਰੋਮਣੀ ਅਕਾਲੀ ਦਲ ਅਤੇ ਸ਼੍ਰੋਮਣੀ ਅਕਾਲੀ ਦਲ ਦਾ ਬਾਗੀ ਧੜਾ, ਹੌਲੀ-ਹੌਲੀ ਇਹ ਦੋਵੇਂ ਧੜੇ ਸੁਲ੍ਹਾ ਸਫਾਈ ਵੱਲ ਵੱਧਦੇ ਪ੍ਰਤੀਤ ਹੋ ਰਹੇ ਨੇ। ਕਿਆਸਰਾਈਆਂ ਪਹਿਲਾਂ ਵੀ ਲੱਗ ਰਹੀਆਂ ਸੀ, ਜਦੋਂ ਇਹ ਧੜਾ ਵੱਖਰਾ ਹੋਇਆ ਕਹਿੰਦੇ ਉਸ ਵੇਲੇ ਇਹ ਅਨੁਮਾਨ ਲੱਗ ਗਏ ਸੀ ਕਿ ਬਾਅਦ ਵਿੱਚ ਸੁਲ੍ਹਾ ਸਫਾਈ ਹੋ ਹੀ ਜਾਣੀ ਹੈ, ਬਾਅਦ ਵਿੱਚ ਆਪਸ ਦੇ ਵਿੱਚ ਰਲ ਕੇ ਗੱਲਾਂ ਬਾਤਾਂ ਨਿਬੜ ਹੀ ਜਾਣੀਆਂ ਨੇ। ਪਰ ਇਹ ਗੱਲ ਹੋਵੇਗੀ ਕਿਵੇਂ? ਦਰਅਸਲ ਪੰਜ ਜਥੇਦਾਰ ਸਾਹਿਬਾਨਾਂ ਦੀ ਇੱਕ ਵਿਸ਼ੇਸ਼ ਇਕੱਤਰਤਾ ਹੋਣ ਜਾ ਰਹੀ ਹੈ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਉਸ ਇਕੱਤਰਤਾ ਦੇ ਵਿੱਚ ਸਾਰੇ ਜਥੇਦਾਰ ਸਾਹਿਬਾਨਾਂ ਦੇ ਸਾਹਮਣੇ ਬਾਗੀ ਧੜੇ ਦੀ ਚਿੱਠੀ ਵਿਚਾਰਨਗੇ। ਉਸ ਚਿੱਠੀ ਨੂੰ ਜਥੇਦਾਰ ਸਾਹਿਬਾਨਾਂ ਦੇ ਸਾਹਮਣੇ ਰੱਖਿਆ ਜਾਵੇਗਾ ਔਰ ਇਸ ਚਿੱਠੀ ਦੇ ਵਿੱਚ ਰੱਖੀਆਂ ਮੰਗਾਂ ਜਿਹੜੀਆਂ ਨੇ ਉਹ ਵਿਚਾਰੀਆਂ ਜਾਣਗੀਆਂ। ਹੁਣ ਗੱਲ ਇੱਥੇ ਹੈ ਕਿ ਇਸ ਤੋਂ ਬਾਅਦ, ਇਸ ਚਿੱਠੀ ਨੂੰ ਵਿਚਾਰਨ ਤੋਂ ਬਾਅਦ ਬਾਗੀ ਧੜੇ ਨੂੰ ਅਤੇ ਫਿਰ ਸੁਖਬੀਰ ਸਿੰਘ ਬਾਦਲ ਦੇ ਧੜੇ ਨੂੰ ਵਾਰੀ-ਵਾਰੀ ਕਰਕੇ ਬੁਲਾਇਆ ਜਾਵੇਗਾ। ਹੁਣ ਇਹ ਨਹੀਂ ਪਤਾ ਪਹਿਲਾਂ ਸੁਖਬੀਰ ਸਿੰਘ ਬਾਦਲ ਦੇ ਧੜੇ ਨੂੰ ਬੁਲਾਇਆ ਜਾਂਦਾ ਜਾਂ ਬਾਅਦ ਵਿੱਚ ਬੁਲਾਇਆ ਜਾਂਦਾ, ਇਹ ਸਮਾਂ ਦੱਸੇਗਾ। ਪਰ ਫਿਲਹਾਲ ਵਾਰੀ-ਵਾਰੀ ਕਰਕੇ ਦੋਵੇਂ ਧੜਿਆਂ ਦੀ ਗੱਲ ਸੁਣੀ ਜਾਵੇਗੀ ਔਰ ਉਸ ਉੱਤੇ ਵਿਚਾਰ ਕੀਤਾ ਜਾਵੇਗਾ। ਉਸ ਉੱਤੇ ਜਥੇਦਾਰ ਸਾਹਿਬਾਨ ਜਿਹੜੇ ਨੇ ਉਹ ਆਪਣਾ ਹੁਕਮ ਸੁਣਾਉਣਗੇ। ਕਾਫੀ ਵਿਵਾਦ ਖੜਾ ਹੋਇਆ ਸੀ। ਜੇ ਇਸ ਵਿਵਾਦ ਦੀ ਗੱਲ ਕਰੀਏ ਤਾਂ ਬੀਬੀ ਜਗੀਰ ਕੌਰ, ਗੁਰਪ੍ਰਤਾਪ ਵਡਾਲਾ, ਸਿਕੰਦਰ ਸਿੰਘ ਮਲੂਕਾ, ਪਰਮਿੰਦਰ ਸਿੰਘ ਢੀਂਡਸਾ ਇਹੋ ਜਿਹੇ ਲੀਡਰ ਜਿਹੜੇ ਨੇ ਇੱਕ ਪਾਸੇ ਹੋ ਗਏ ਸੀਗੇ। ਐਸਜੀਪੀਸੀ ਮੈਂਬਰ ਭਾਈ ਮਨਜੀਤ ਸਿੰਘ ਇਸ ਬਾਗੀ ਧੜੇ ਨਾਲ ਰਲ ਗਏ ਸੀ। ਪਰਮਿੰਦਰ ਸਿੰਘ ਢੀਂਡਸਾ ਤਾਂ ਜ਼ਰੂਰ ਨਜ਼ਰ ਆਉਂਦੇ ਕਦੇ-ਕਦੇ, ਪਰ ਵਿੱਚ ਵਿਚਾਲੇ ਸਿਕੰਦਰ ਸਿੰਘ ਮਲੂਕਾ ਨਜ਼ਰ ਆਉਣਾ ਬੰਦ ਹੋ ਗਏ ਸੀ। ਚਰਚਾ ਛਿੜ ਗਈ ਸੀ ਕਿ ਸਿਕੰਦਰ ਸਿੰਘ ਮਲੂਕਾ ਨੇ ਬਾਗੀ ਧੜੇ ਵੱਲੋਂ ਵੀ ਪੈਰ ਪਿਛਾਂਹ ਖਿੱਚ ਲਿਆ। ਪਰ ਗੱਲ ਇਹ ਹੈ ਕਿ ਹੁਣ ਇਹ ਬਾਗੀ ਧੜਾ ਜਦੋਂ ਬਣਿਆ ਉਸ ਤੋਂ ਬਾਅਦ ਇਹ ਗੱਲਾਂ ਹੋਣ ਲੱਗ ਹੀ ਗਈਆਂ ਸੀ, ਔਨ the spot ਚੱਲ ਗਈ ਸੀ ਇਹ ਗੱਲ। ਤੇ ਕਿਹਾ ਗਿਆ ਸੀ ਜਦੋਂ ਚੋਣਾਂ ਹੋ ਜਾਣਗੀਆਂ, ਨਤੀਜੇ ਆ ਜਾਣਗੇ, ਮੁੜ ਕੇ ਫਿਰ ਮਿਲਣੀਆਂ ਹੋਣਗੀਆਂ, ਫਿਰ ਤੋਂ ਦੁਬਾਰਾ ਗੱਲ ਵਕੜੀਆਂ ਪੈਣਗੀਆਂ ਤੇ ਘਰ ਵਾਪਸੀਆਂ ਹੋਣਗੀਆਂ, ਦੁਬਾਰਾ ਧੜੇ ਇਕਸਾਰ ਹੋ ਜਾਣਗੇ। ਹੁਣ ਦੁਬਾਰਾ ਉਦਾਂ ਹੀ ਹੁੰਦਾ ਪ੍ਰਤੀਤ ਹੋ ਰਿਹਾ ਹੈ। ਜਥੇਦਾਰ ਸਾਹਿਬਾਨ ਇਸ ਮਾਮਲੇ ਦੇ ਵਿੱਚ ਆ ਗਏ ਨੇ, ਵਿਚੋਲਗੀ ਕਰਦੇ ਨਜ਼ਰ ਆ ਰਹੇ ਨੇ ਔਰ ਇਸ ਵਿਚੋਲਗੀ ਦੇ ਚੱਲਦੇ ਨਤੀਜੇ ਕੀ ਨਿਕਲਦੇ ਨੇ ਇਹ ਵੇਖਣਾ ਹੋਵੇਗਾ ਕਿ ਬਾਗੀ ਧੜਾ ਆਪਣੇ ਸਟੈਂਡ ਤੇ ਬਰਕਰਾਰ ਰਹੇਗਾ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਚਿੱਠੀ ਜਿਹੜੀ ਬਾਗੀ ਧੜੇ ਨੇ ਦੇ ਦਿੱਤੀ ਹੈ, ਹੁਣ ਉਹ ਔਨ ਰਿਕਾਰਡ ਹੈ ਜਿਹੜੀ ਚਿੱਠੀ ਦਿੱਤੀ ਗਈ ਹੈ, ਹੁਣ ਉਹ ਆਪਣੀ ਉਸ ਦਿੱਤੀ ਚਿੱਠੀ ਤੋਂ ਪਿੱਛੇ ਨਹੀਂ ਹਟ ਸਕਦੇ। ਪਰ ਗੱਲ ਇੱਥੇ ਖੜਦੀ ਹੈ ਕਿ ਜੇ ਇਹ ਸਮਝੌਤਾ ਹੋ ਗਿਆ, ਜੇ ਇਹ ਗਲਵੱਕੜੀ ਦੁਬਾਰਾ ਪੈ ਗਈ, ਤਾਂ ਲੋਕ ਬਾਗੀ ਧੜੇ ਤੋਂ ਆਪਣਾ ਜਿੰਨਾ ਮਾੜਾ ਮੋਟਾ ਭਰੋਸਾ ਬਣਿਆ ਉਹ ਸਾਰਾ ਖੋਹ ਲੈਣਗੇ, ਕਿਉਂਕਿ ਲੋਕਾਂ ਨੂੰ ਹੁਣ ਸ਼ਾਇਦ ਮਾੜਾ ਮੋਟਾ ਭਰੋਸਾ ਹੋਣ ਲੱਗਿਆ ਕਿ ਦੇਰ ਆਏ ਪਰ ਦਰੁਸਤ ਆਏ ਨੇ।
ਬਾਗੀ ਧੜਾ ਕਿਤੇ ਨਾ ਕਿਤੇ ਪੰਥ ਨੂੰ ਦੁਬਾਰਾ ਉੱਪਰ ਨੂੰ ਚੜ੍ਹਾ ਸਕਦਾ ਹੈ, ਕਿਤੇ ਨਾ ਕਿਤੇ ਲੋਕ ਇਹ ਸੋਚਣ ਲੱਗ ਗਏ ਨੇ। ਪਰ ਗੱਲ ਇੱਥੇ ਹੈ ਕਿ ਜੇ ਇਹ ਬਾਗੀ ਧੜਾ ਸਮਝੌਤਾ ਕਰ ਲੈਂਦਾ ਹੈ, ਵਾਪਸੀ 'ਚ ਦੋਵੇਂ ਧੜੇ ਇਕਸਾਰ ਹੋ ਜਾਂਦੇ ਨੇ, ਫਿਰ ਲੋਕ ਪੂਰਨ ਤੌਰ ਦੇ ਉੱਤੇ ਟੁੱਟ ਜਾਣਗੇ, ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਉਹ ਟੁੱਟ ਜਾਵੇਗਾ ਔਰ ਲੋਕ ਸ਼ਾਇਦ ਸ਼੍ਰੋਮਣੀ ਅਕਾਲੀ ਦਲ ਦੀ ਇਸ ਲੀਡਰਸ਼ਿਪ ਦੇ ਉੱਤੇ ਦੁਬਾਰਾ ਭਰੋਸਾ ਨਾ ਕਰ ਸਕਣ, ਯਾਨੀ ਕਿ ਸੁਖਬੀਰ ਸਿੰਘ ਬਾਦਲ ਦੇ ਧੜੇ ਉੱਤੇ ਦੁਬਾਰਾ ਭਰੋਸਾ ਨਾ ਕਰ ਸਕਣ। ਬੀਬੀ ਜਗੀਰ ਕੌਰ, ਪਰਮਿੰਦਰ ਸਿੰਘ ਢੀਂਡਸਾ, ਸਿਕੰਦਰ ਸਿੰਘ ਮਲੂਕਾ, ਇਹੋ ਜਿਹੇ ਲੀਡਰਾਂ ਦੇ ਉੱਤੇ ਦੁਬਾਰਾ ਸ਼ਾਇਦ ਲੋਕੀ ਭਰੋਸਾ ਨਾ ਕਰ ਸਕਣ, ਪੰਥਕ ਤੌਰ ਦੇ ਉੱਤੇ ਸਹੀ। ਪਰ ਹੁਣ ਗੱਲ ਇੱਥੇ ਖੜਦੀ ਹੈ ਕਿ ਜਥੇਦਾਰ ਸਾਹਿਬਾਨ ਅੰਤ ਦੇ ਵਿੱਚ ਆ ਕੇ ਕੀ ਫਤਵਾ ਦੇਣਗੇ, ਕਿਸ ਤਰ੍ਹਾਂ ਇਸ ਗੱਲ ਨੂੰ ਗਾਂਹ ਤੋਰਿਆ ਜਾਵੇਗਾ, ਕੀ ਕੁਝ ਹੋਵੇਗਾ ਇਸ ਮੀਟਿੰਗ ਦੇ ਵਿੱਚ, ਉਹ ਇਸ ਇਕੱਤਰਤਾ ਤੋਂ ਬਾਅਦ ਪਤਾ ਲੱਗੇਗਾ। ਜਿਹੜਾ ਫੈਸਲਾ ਸੁਣਾਇਆ ਜਾਵੇਗਾ ਉਹ ਆਪਣੇ ਆਪ ਦੇ ਵਿੱਚ ਇੱਕ ਮਹੱਤਵਪੂਰਨ ਫੈਸਲਾ ਹੋ ਸਕਦਾ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਪ੍ਰਵੇਲਿੰਗ ਲੀਡਰਸ਼ਿਪ ਆ ਉਹਦਾ ਭਵਿੱਖ ਉਸ ਫੈਸਲੇ ਦੇ ਉੱਤੇ ਨਿਰਭਰ ਕਰਦਾ ਹੈ। ਦੇਖਣਾ ਹੋਵੇਗਾ ਕੀ ਕੁਝ ਹੋਵੇਗਾ, ਕੀ ਕੁਝ ਸਾਹਮਣੇ ਆਉਂਦਾ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.